ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਪੂਰਬੀ ਮਹੱਲਾ ਪੰਜਵਾ। ਮੇਰੇ ਮਨ ਗੁਰ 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 ਸਦ ਕਰੀਐ।
ਇਹ ਤੀਜੇ ਗੁਰ ਤੇ ਵਿਸਰਾਮ ਲਾ ਦੋ। ਮੇਰੇ ਮਨ, ਇੱਥੇ ਠਮਕ, ਗੁਰ ਗੁਰ ਗੁਰ, ਇੱਥੇ ਵਿਸਰਾਮ। ਸਾਧ ਕਰੀਐ, ਸਾਧ ਪੂਲਾ ਪੂਲਾ।
ਮੇਰੇ ਮਨ ਗੁਰ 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 ਸਦ ਕਰੀਐ। ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕੋ ਬਲਿਹਰੀਐ।
ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕੋ ਬਲਿਹਰੀਐ।
ਰਹਾਉ। ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਐ। ਜੋ ਹੋਇ ਦਇਆਲ ਸਤਿਗੁਰ ਆਪਣਾ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਆਮ ਜਿਆਦਾ ਦਇਆਲ ਆਉਂਦਾ, ਦੱਦਾ ਈੜੀ ਸਿਆਰੀ ਐੜੇ ਕੰਨਾ ਲੱਲੇ ਔਂਕੜ ਦਇਆਲ। ਇੱਥੇ ਹੈ ਦਇਆਲ, ਦੱਦੇ ਤੇ ਜਿਹੜੀਆਂ ਦਲਾਵਾਂ ਹਨ ਇਹ ਤੇ ਜ਼ੋਰ ਪਾ ਕੇ ਉਚਾਰਨ ਕਰਨਾ ਹੈ। ਦਇਆਲ, ਜੋ ਹੋਏ ਦਇਆਲ ਸਤਿਗੁਰ ਆਪਣਾ।
ਜੋ ਹੋਇ ਦਇਆਲ ਸਤਿਗੁਰ ਆਪਣਾ, ਤਾ ਇਹ ਮਤ ਬੁੱਧ ਪਾਈਐ। ਮੇਰੇ ਮਨ ਨਾਮ ਲਏ ਜਮ ਬੰਧ ਤੇ ਛੂਟੈ।
ਇੱਥੇ ਵਿਸਰਾਮ ਹੈ ਜੀ। ਮੇਰੇ ਮਨ ਨਾਮ ਲਏ ਜਮ ਬੰਧ ਤੇ ਛੂਟੈ।
ਸਰਬ ਸੁਖਾ ਸੁਖ ਪਾਈਐ। ਸੇਵ ਸੁਆਮੀ ਸਤਿਗੁਰ ਦਾਤਾ, ਮਨ ਬੰਛਤ ਫਲ ਆਈਐ। ਨਾਮ ਇਸ਼ਟ ਮੀਤ ਸੁਤ ਕਰਤਾ।
ਨਾਮ, ਇੱਥੇ ਯਮਕ ਲੱਗ ਜੇਗੀ। ਨਾਮ ਇਸ਼ਟ ਮੀਤ ਸੁਤ ਕਰਤਾ।
ਨਾਮ ਇਸ਼ਟ ਮੀਤ ਸੁਤ ਕਰਤਾ, ਮਨ ਸੰਗ ਤੁਹਾਰੈ ਚਾਲੈ।
ਮਨ, ਇੱਥੇ ਵੀ ਯਮਕ, ਸੰਗ ਤੁਹਾਰੈ ਚੱਲੈ।
ਕਰ ਸੇਵਾ ਸਤਿਗੁਰ ਆਪਣੇ ਕੀ।
ਕਰ ਸੇਵਾ ਸਤਿਗੁਰ ਆਪਣੇ ਕੀ।
ਕਰ ਸੇਵਾ ਸਤਿਗੁਰ ਆਪਣੇ ਕੀ, ਗੁਰ ਤੇ ਪਾਈਐ ਪਾਲੈ।
ਹਾਂ, ਪੱਲੇ ਕਸ ਕੇ ਹੀ ਬੋਲਣਾ, ਪੱਲੇ ਪੈਂਦਾ ਹੈ, ਪੱਲੇ ਪਾਈਦਾ ਹੈ।
ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ। ਗੁਰ ਤੇ
ਹਾਂਜੀ, ਗੁਰ ਕਿਰਪਾਲ, ਇਹ ਤੇ ਨਾਲ ਹੀ ਹੈ ਜੀ, ਅਟੈਚ ਹੀ ਹੈ। ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ।
ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਬਿਨਸੇ ਸਰਬ ਅੰਦੇਸਾ। ਨਾਨਕ ਸੁਖ ਪਾਇਆ ਹਰ ਕੀਰਤਨ, ਮਿਟਿਓ ਸਗਲ ਕਲੇਸਾ।
ਰਾਗ ਗੌੜੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ।
ਤ੍ਰਿਸ਼ਨਾ, ਇੱਥੇ ਵਿਸਰਾਮ ਲਾ ਦੋ। ਬਿਰਲੇ ਹੀ ਕੀ, ਇੱਥੇ ਠਮਕ, ਬੁਝੀ ਹੇ, ਬੁਝੀ ਪੋਲਾ ਬੋਲਣਾ।
ਰਹਾਉ। ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ।
ਕਰੋਰੇ, ਰਾਰਾ ਪੂਰਾ ਨਹੀਂ ਬੋਲਣਾ, ਕਰੋਰੇ। ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ।
ਪਰੈ ਪਰੈ ਹੀ ਕੋ ਲੁੱਝੀ ਹੈ।
ਹਾਂ, ਲੁੱਜੀ ਕਸ ਕੇ, ਪਰੈ ਪਰੈ ਹੀ ਕੋ ਲੁੱਜੀ ਹੇ।
ਸੁੰਦਰ ਨਾਰੀ ਅਨਿਕ ਪ੍ਰਕਾਰੀ ਪਰ ਗ੍ਰਹਿ ਬਿਕਾਰੀ।
ਸੁੰਦਰ ਨਾਰੀ ਅਨਕ ਪ੍ਰਕਾਰੀ, ਇੱਥੇ ਵਿਸਰਾਮ, ਪਰ ਗ੍ਰਹਿ ਬਿਕਾਰੀ।
ਬੁਰਾ ਭਲਾ ਨਹੀਂ ਸੁਝੀ ਹੈ।
ਹਾਂ, ਸੁੱਜੀ ਵੀ ਕਸ ਕੇ ਬੋਲਣਾ, ਬੁਰਾ ਭਲਾ ਨਹੀਂ ਸੁੱਜੀ ਹੇ।
ਅਨਿਕ ਬੰਧਨ ਮਾਇਆ ਭਰਮਤ ਭਰਮਾਇਆ।
ਮਾਇਆ ਪਦ ਤੇ ਠਮਕ ਲਾ ਦੋ, ਅਨਿਕ ਬੰਧਨ ਮਾਇਆ ਭਰਮਤ ਭਰਮਾਇਆ, ਇੱਥੇ ਵਿਸਰਾਮ।
ਗੁਣ ਨਿਧ ਨਹੀਂ ਗਾਇਆ।
ਗੁਣ ਨਿਧ ਨਹੀਂ ਗਾਇਆ, ਗੁਣ ਨਿਧ ਤੇ ਠਮਕ।
ਮਨ ਬਿਖੈ ਹੀ ਮਹਿ ਲੁਝੀ ਹੈ।
ਮਨ, ਇੱਥੇ ਯਮਕ ਲਾ ਦੋ, ਮਨ ਬਿਖੈ ਹੀ ਮਹਿ, ਇੱਥੇ ਵਿਸਰਾਮ। ਲੁੱਜੀ ਹੇ, ਇਹ ਜਿੰਨੇ ਵੀ ਹੈ ਨਾ, ਲੁੱਜੀ ਹੈ, ਸੁੱਜੀ ਹੈ, ਪੂਜੀ ਹੈ ਜਾਂ ਸਿੱਜੀ ਹੈ, ਵੱਖਰੇ ਕਰਨੇ ਆ, ਇਕੱਠਾ ਨਹੀਂ ਕਹਿਣਾ ਸਾਰੇ ਪਾਠ।
ਜਾ ਕਉ ਰੇ ਕਿਰਪਾ ਕਰੈ ਜੀਵਤ ਸੋਈ ਮਰੈ। ਸਾਧ ਸੰਗ ਮਾਇਆ ਤਰੈ।
ਵਿਸਰਾਮ ਤੇ ਜ਼ਿਆਦਾ ਰੁਕੋ। ਜਾ ਕਉ ਰੇ ਕਿਰਪਾ ਕਰੈ ਜੀਵਤ ਸੋਈ ਮਰੈ, ਇੱਥੇ ਵਿਸਰਾਮ। ਸਾਧ ਸੰਗ ਮਾਇਆ ਤਰੈ, ਸਾਧ ਸੰਗ ਤੇ ਯਮਕ ਲਾ ਦੋ।
ਜਾ ਕਉ ਰੇ ਕਿਰਪਾ ਕਰੈ ਜੀਵਤ ਸੋਈ ਮਰੈ। ਸਾਧ ਸੰਗ ਮਾਇਆ ਤਰੈ। ਨਾਨਕ ਸੋ ਜਨ ਦਰ ਹਰ ਸਿੱਝੀ ਹੈ।
ਨਾਨਕ ਸੋ ਜਨ, ਇੱਥੇ ਵਿਸਰਾਮ, ਦਰ ਹਰ ਸਿੱਜੀ ਹੀ।
ਗੌੜੀ ਮਹੱਲਾ ਪੰਜਵਾ। ਸਭਹੂ ਕੋ ਰਸ ਹਰ ਹੋ ਰਹਾਉ। ਕਾਹੂ ਜੋਗ ਕਾਹੂ ਭੋਗ ਕਾਹੂ ਗਿਆਨ ਕਾਹੂ ਧਿਆਨ। ਕਾਹੂ ਹੋ ਡੰਡ ਧਰ ਹੋ ਕਾਹੂ ਜਾਪ ਕਾਹੂ ਤਾਪ ਕਾਹੂ ਪੂਜਾ ਹੋਮ ਨੇਮ। ਕਾਹੂ ਹੋ ਗੌਨ ਕਰ ਹੋ ਕਾਹੂ ਤੀਰ ਕਾਹੂ ਨੀਰ ਕਾਹੂ ਵੇਦ ਵਿਚਾਰ। ਨਾਨਕਾ ਭਗਤ ਪ੍ਰਿਯ ਹੋ।
ਗਉੜੀ ਮਹੱਲਾ ਪੰਜਵਾ। ਗੁਣ ਕੀਰਤ ਨਿਧ ਮੋਰੀ।
ਨਿਧ ਗੁਣ ਕੀਰਤ ਨਿਧ ਮੋਰੀ ਰਹਾਉ।
ਗੁਣ ਕੀਰਤ ਨਿਧ ਮੋਰੀ ਰਹਾਉ। ਤੂੰ ਹੀ ਰਸ ਤੂੰ ਹੀ ਜਸ।
ਟਿੱਪੀਆਂ ਲੱਗੀਆਂ ਹੋਈਆਂ। ਤੂੰ ਹੀ ਰਸ ਤੂੰ ਹੀ ਜਸ।
ਤੂੰ ਹੀ ਰਸ ਤੂੰ ਹੀ ਜਸ, ਤੂੰ ਹੀ ਰੂਪ ਤੂੰ ਹੀ ਰੰਗ।
ਹਾਂ, ਇੱਥੇ ਟਿੱਪੀ ਨਹੀਂ ਹੈ। ਤੂੰ ਹੀ ਰੂਪ ਤੂੰ ਹੀ ਰੰਗ।
ਆਸ ਓਟ ਪ੍ਰਭ ਤੋਰੀ। ਤੂੰ ਹੀ ਮਾਨ ਤੂੰ ਹੀ ਧਾਨ, ਤੂੰ ਹੀ ਪਤ ਤੂੰ ਹੀ ਪ੍ਰਾਨ। ਗੁਰ ਟੂਟੀ ਲੈ ਜੋਰੀ।
ਹਾਂ, ਗੁਰ ਤੇ ਵਿਸਰਾਮ ਲਾ ਦੋ। ਗੁਰ ਟੂਟੀ ਲੈ ਜੋਰੀ।
ਗੁਰ ਟੂਟੀ ਲੈ ਜੋਰੀ। ਤੂੰ ਹੀ ਗ੍ਰਹਿ ਤੂੰ ਹੀ ਬਨ, ਤੂੰ ਹੀ ਗਾਉ ਤੂੰ ਹੀ ਸੁਨ। ਹੈ ਨਾਨਕ ਨੇਰ ਨੇਰੀ।
ਗੌੜੀ ਮਹੱਲਾ ਪੰਜਵਾ। ਮਾਤੋ ਹਰ ਰੰਗ ਮਾਤੋ, ਦੋਵੇਂ ਜਿਹੜੇ ਮਾਤੋ ਪਦ ਹਨ ਕਸ ਕੇ ਉਚਾਰਨ ਕਰਨੇ ਹਨ। ਪਹਿਲੇ ਮਾਤੋ ਪਦ ਤੇ ਵਿਸਰਾਮ ਹੈ। ਮਾਤੋ ਹਰ ਰੰਗ ਮਾਤੋ ਰਹਾਉ। ਉਹੀ ਪੀਓ ਉਹੀ ਖੀਓ, ਇਹ ਦਰਮਿਆਨਾ ਜਿਹਾ ਉਚਾਰਨ ਕਰਨਾ, ਔਂਕੜ ਵੀ ਹੈ ਹੂੜਾ ਵੀ ਹੈ। ਉਹੀ ਪੀਓ ਉਹੀ ਖੀਓ, ਗੁਰਹਿ ਦਿਓ ਦਾਨ ਕੀਓ। ਉਹ ਆਹੂ ਸਿਓ ਮਨ ਰਾਤੋ, ਉਹੀ ਭਾਠੀ ਉਹੀ ਪੋਚਾ, ਉਹੀ ਪਿਆਰੋ ਉਹੀ ਰੂਚਾ। ਪਹਿਲੇ ਜਿਹੜੇ ਉਹੀ ਪਦ ਹਨ ਇਹ ਦਰਮਿਆਨੇ ਬੋਲਨੇ ਹਨ, ਨਾ ਹੋੜਾ ਨਾ ਔਂਕੜ, ਵਿਚਾਲੜਾ ਜਾਂ ਮੇਲ ਬੋਲਣਾ। ਉਹੀ ਭਾਠੀ ਉਹੀ ਪੋਚਾ, ਇੱਥੇ ਵਿਸਰਾਮ। ਉਹੀ ਇਹ ਊੜਾ ਬੰਦ ਮੂੰਹ ਵਾਲਾ ਔਂਕੜ ਲੱਗਿਆ ਹੋਇਆ ਹੈ, ਇਹਨੂੰ ਉਹੀ ਨਹੀਂ ਕਹਿਣਾ, ਇਹਨੂੰ ਕਹਿਣਾ ਉਹੀ ਪਿਆਰੋ ਉਹੀ ਰੂਚਾ। ਮਨ ਉਹ ਸੁਖ ਜਾਤੋ, ਸਹਿਜ ਕੇਲ ਅਨੰਦ ਖੇਲ, ਰਹੇ ਫੇਰ ਭਏ ਮੇਲ। ਇਹ ਵੀ ਵਿਸਰਾਮ। ਸਹਿਜ ਕੇਲ ਅਨੰਦ ਖੇਲ, ਇੱਥੇ ਵਿਸਰਾਮ ਹੈ। ਰਹੇ ਫੇਰ ਭਏ ਮੇਲ। ਨਾਨਕ ਗੁਰ ਸ਼ਬਦ ਪਰਾਤੋ।
ਰਾਗ ਗੌੜੀ ਮਾਲਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਨਾਮ ਲੇਹੁ ਮੀਤਾ।
ਲੇਹੁ ਤੇ ਵਿਸਰਾਮ ਲਾ ਦੋ। ਹਰ ਨਾਮ ਲੇਹੁ ਮੀਤਾ ਲੇਹੁ।
ਹਰ ਨਾਮ ਲੇਹੁ ਮੀਤਾ ਲੇਹੁ, ਆਗੈ ਬਿਖਮ ਪੰਥ ਭੈ ਆਣ।
ਆਗੈ ਇੱਥੇ ਯਮਕ ਲਾ ਦੋ।
ਬਿਖਮ ਪੰਥ ਭੈ ਆਨ, ਇਹ ਜਿਹੜਾ ਬਿਖਮ ਪੰਥ ਭੈ ਆਨ ਹੈ ਨਾ, ਤਿੰਨੇ ਪਦ ਇੱਕ ਦੂਜੇ ਨਾਲ ਅਟੈਚਡ ਹਨ, ਯਾਨੀ ਸੰਬੰਧਕ ਹਨ।
ਆਗੈ ਬਿਖਮ ਪੰਥ ਭੈ ਆਨ ਰਹਾਉ। ਸੇਵਤ ਸੇਵਤ ਸਦਾ ਸੇਵ ਤੇਰਾ।
ਸੇਵ ਤੇ ਲਾ ਦੋ ਜੀ ਵਿਸਰਾਮ। ਸੇ
ਸੇਵਤ ਸੇਵਤ ਸਦਾ ਸੇਵ ਤੇਰਾ ਸੰਗ ਬਸਤ ਹੈ ਕਾਲ।
ਤੇਰਾ ਸੰਗ ਬਸਤ ਹੈ ਕਾਲ।
ਕਰ ਸੇਵਾ ਤੂੰ ਸਾਧ ਕੀ।
ਕਰ ਸੇਵਾ ਤੂੰ ਸਾਧ ਕੀ, ਤੂੰ ਤੇ ਠਮਕ ਲਾ ਦੋ।
ਕਰ ਸੇਵਾ ਤੂੰ ਸਾਧ ਕੀ ਹੋ ਕਾਟੀਐ ਜਮ ਜਾਲ।
ਹੋ ਇੱਥੇ ਯਮਕ ਲਾ ਦੋ। ਹੋ ਕਾਟੀਐ ਜਮ ਜਾਲ।
ਹੋਮ ਜਗ ਤੀਰਥ ਕੀਏ ਵਿੱਚ ਹਉਮੈ ਬਦੇ ਵਿਕਾਰ।
ਹੋਮ ਜਗ ਤੀਰਥ ਕੀਏ, ਇੱਥੇ ਵਿਸਰਾਮ। ਵਿੱਚ ਹਉਮੈ ਬਦੇ ਵਿਕਾਰ, ਹਉਮੈ ਤੇ ਠਮਕ ਲਾ ਦੇਣੀ ਹੈ, ਬਦੇ ਪੋਲਾ ਬੋਲਣਾ, ਬੱਦੇ ਨਹੀਂ ਕਹਿਣਾ, ਬਦੇ ਵਿਕਾਰ।
ਨਰਕ ਸੁਰਗ ਦੋਇ ਭੁੰਚਨਾ।
ਦੋਇ ਤੇ ਠਮਕ ਲਾ ਦੇਣੀ ਹੈ, ਭੁੰਚਨਾ ਤੇ ਵਿਸਰਾਮ ਲਾਉਣਾ। ਨਰਕ ਸੁਰਗ ਦੋਇ ਭੁੰਚਨਾ।
ਨਰਕ ਸੁਰਗ ਦੋਇ ਭੁੰਚਨਾ ਹੋਇ ਬਹੁਰ ਬਹੁਰ ਅਵਤਾਰ। ਸਿਵਪੁਰੀ ਬ੍ਰਹਮ ਇੰਦਰਪੁਰੀ ਨਿਹਚਲ ਕੋ ਥਾਉ ਨਾਹਿ।
ਹਾਂਜੀ, ਸੇਵਪੁਰੀ ਬ੍ਰਹਮ ਇੰਦਰਪੁਰੀ, ਇੱਥੇ ਵਿਸਰਾਮ। ਨਿਹਚਲ, ਇੱਥੇ ਯਮਕ ਲਾ ਕੇ ਉਚਾਰਨ ਕਰਨਾ। ਨਿਹਚਲ ਕੋ ਥਾਉ ਨਾਹੀ।
ਬਿਨ ਹਰ ਸੇਵਾ ਸੁਖ ਨਹੀਂ ਹੋ ਸਾਕਤ ਆਵਹਿ ਜਾਹਿ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਬਿਨ ਹਰ ਸੇਵਾ ਸੁਖ ਨਹੀਂ, ਆਮ ਨਹੀਂ ਹੋ ਕਹਿ ਜਾਂਦੇ। ਬਿਨ ਹਰ ਸੇਵਾ ਸੁਖ ਨਹੀਂ, ਇੱਥੇ ਵਿਸਰਾਮ। ਹੋ ਇੱਥੇ ਯਮਕ। ਸਾਕਤ ਆਵਹਿ ਜਾਹਿ।
ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ। ਨਾਨਕ ਕਹੈ ਸੁਨ ਰੇ ਮਨਾ ਕਰ ਕੀਰਤਨ ਹੋਇ ਉਧਾਰ।
ਰਾਗ ਗੌੜੀ ਮਾਲਾ ਮਹੱਲਾ ਪੰਜਵਾ।
ਰਾਗ ਗੌੜੀ ਮਾਲਾ ਮਹੱਲਾ ਪੰਜਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਇਓ ਬਾਲ ਬੁੱਧ ਸੁਖ ਰੇ। ਹਰਖ ਸੋਗ ਹਾਨ ਮਿਰਤ ਦੂਖ ਸੁਖ ਚਿਤ ਸੰਸਰ ਗੁਰ ਮਿਲੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰਖ ਸੋਗ ਹਾਨ ਮਿਰਤ ਦੂਖ ਸੁਖ, ਇੱਥੇ ਵਿਸਰਾਮ ਲਾਉਣਾ, ਯਾਨੀ ਦੋ ਦੋ ਪਦ ਸੰਬੰਧਕ ਬੋਲਦੇ ਹਨ। ਦੂਖ ਸੂਖ ਨਹੀਂ ਕਹਿ ਦੇਣਾ ਦਲੈਂਕੜ ਲਾ ਕੇ, ਔਂਕੜ ਦੂਖ ਸੁਖ, ਇੱਥੇ ਵਿਸਰਾਮ। ਚਿਤ ਸੰਸਰ ਗੁਰ ਮਿਲੇ।
ਰਹਾਉ। ਜੋ ਲੋ ਹਉ ਕਿਛ ਸੋਚੋ ਚਿਤਵੋ।
ਸੋਚਾਓ ਜੋ ਲਓ ਹੋ ਕਿਛ ਸੋਚੋ ਚਿਤਵਾਓ।
ਤਉ ਲੋ ਦੁਖਨ ਭਰੇ।
ਹਾਂਜੀ, ਤੋ ਲਓ ਦੁਖਨ ਭਰੇ।
ਜੋ ਕਿਰਪਾਲ ਗੁਰ ਪੂਰਾ ਭੇਟਿਆ
ਭੇਟਿਆ ਢੱਡਾ ਨਹੀਂ ਬੋਲਣਾ। ਜੋ ਕਿਰਪਾਲ ਗੁਰ ਪੂਰਾ ਭੇਟਿਆ।
ਜੋ ਕਿਰਪਾਲ ਗੁਰ ਪੂਰਾ ਭੇਟਿਆ ਤਉ ਆਨੰਦ ਸਹਜੇ।
ਤੋ ਆਨੰਦ ਸਹਜੇ।
ਜੇਤੀ ਸਿਆਣਪ ਕਰਮ ਹੋ ਕੀਏ ਤੇਤੇ ਬੰਦ ਪਰੇ।
ਹਾਂ, ਤੇਤੇ ਮੁੱਖ ਪਾਠ ਹੈ, ਇਕੱਠਾ ਹੀ ਕਰਨਾ ਹੈ। ਦੂਸਰਾ ਤੇ ਤੇ ਵੀ ਹੈ। ਪਹਿਲਾ ਤੇਤੇ ਬੰਦ ਪਰੇ।
ਜੋ ਸਾਧੂ ਕਰ ਮਸਤਕ ਧਰਿਓ।
ਹਾਂਜੀ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜੋ ਸਾਧੂ ਕਰ ਮਸਤਕ ਧਰਿਓ, ਕਰ ਨਾਮ ਹੱਥਾਂ ਦਾ ਹੈ। ਜੋ ਸਾਧੂ ਕਰ ਮਸਤਕ ਧਰਿਓ, ਕਰ ਮਸਤਕ ਇਕੱਠਾ ਨਹੀਂ ਪਾਠ ਕਰ ਦੇਣਾ।
ਤਬ ਹਮ ਮੁਕਤ ਭਏ। ਜੋ ਲਉ ਮੇਰੋ ਮੇਰੋ ਕਰਤੋ ਤਉ ਲਉ ਬਿਖ ਘੇਰੇ।
ਜੋ ਲਓ ਇੱਥੇ ਠਮਕ ਹੈ। ਜੋ ਲਓ ਮੇਰੋ ਮੇਰੋ ਕਰਤੋ, ਇੱਥੇ ਵਿਸਰਾਮ। ਤੋ ਲਓ ਇੱਥੇ ਠਮਕ, ਵੇਖ ਘੇਰੇ।
ਮਨ ਤਨ ਬੁੱਧ ਅਰਪੀ ਠਾਕੁਰ ਕਉ ਤਬ ਹਮ ਸਹਿਜ ਸੋਏ। ਜੋ ਲਉ ਪੋਟ ਉਠਾਈ ਚੱਲਿਓ।
ਆਪ ਹੀ ਠਮਕ ਧਿਆਨ ਨਾਲ ਲਾ ਦੇਣੀ ਹੈ। ਜੋ ਲਓ ਪੋਟ ਉਠਾਈ ਚੱਲਿਓ, ਤੋ ਲਓ ਦਾਨ ਭਰੇ।
ਪੋਟ ਡਾਰ ਗੁਰ ਪੂਰਾ ਮਿਲਿਆ ਤਉ ਨਾਨਕ ਨਿਰਭਏ।
ਗੌੜੀ ਮਾਲਾ ਮਹੱਲਾ ਪੰਜਵਾ। ਭਾਵਨ ਤਿਆਗਿਓ ਰੀ ਤਿਆਗਿਓ, ਤਿਆਗਿਓ ਮੈਂ ਗੁਰ ਮਿਲ ਤਿਆਗਿਓ।
ਤਿਆਗਿਓ ਇੱਥੇ ਵਿਸਰਾਮ ਹੈ। ਤਿਆਗਿਓ ਮੈਂ ਗੁਰਮਿਲ ਤਿਆਗਿਓ।
ਤਿਆਗਿਓ ਮੈਂ ਗੁਰ ਮਿਲ ਤਿਆਗਿਓ।
ਮੈਂ ਤੇ ਯਮਕ ਲੱਗ ਜੂਗੀ। ਹਾਂਜੀ।
ਸਰਬ ਸੁਖ ਆਨੰਦ ਮੰਗਲ ਰਸ।
ਇਹ ਸੂਖ ਪਾਠ ਸੁੱਧ ਹੈ, ਮੁੱਖ ਪਾਠ ਸੂਖ ਦਲੈਂਕੜ ਦੇ ਨਾਲ ਹੈ। ਸਰਬ ਸੂਖ ਆਨੰਦ ਮੰਗਲ ਰਸ।
ਸਰਬ ਸੁਖ ਆਨੰਦ ਮੰਗਲ ਰਸ ਮਾਨ ਗੋਬਿੰਦਾ ਆਗਿਓ। ਰਹਾਉ। ਮਾਨ ਅਭਿਮਾਨ ਦੋਊ ਸਮਾਨੇ।
ਮਾਨ ਅਭਿਮਾਨ ਦੋ ਸਮਾਨੇ।
ਮਾਨ ਅਭਿਮਾਨ ਦੋਊ ਸਮਾਨੇ, ਮਸਤਕ ਡਾਰ ਗੁਰ ਪਾਗਿਓ।
ਮਸਤਕ ਡਾਰ ਗੁਰ ਪਾਗਿਓ।
ਮਾਨ ਅਭਿਮਾਨ ਦੋਊ ਸਮਾਨੇ, ਮਸਤਕ ਡਾਰ ਗੁਰ ਪਾਗਿਓ। ਸੰਪਤ ਹਰਖ ਨ ਆਪਤ ਦੁਖਾ, ਰੰਗ ਠਾਕੁਰੈ ਲਾਗਿਓ। ਬਾਸ ਬਾਸਰੀ ਏਕੈ ਸੁਆਮੀ, ਉਦਿਆਨ ਦ੍ਰਿਸ਼ਟਾਗਿਓ। ਨਿਰਭਉ ਭਏ ਸੰਤ ਭ੍ਰਮ ਡਾਰਿਓ।
ਨਿਰਭਉ ਭਏ ਸੰਤ, ਇੱਥੇ ਠਮਕ।
ਭ੍ਰਮ ਡਾਰਿਓ।
ਨਿਰਭਉ ਭਏ ਸੰਤ ਭ੍ਰਮ ਡਾਰਿਓ, ਪੂਰਨ ਸਰਬਾਗਿਓ। ਜੋ ਕਿਛ ਕਰਤਾ ਕਾਰਣ ਕੀਨੋ, ਮਨ ਬੁਰੋ ਨ ਲਾਗਿਓ।
ਹਾਂਜੀ, ਜੋ ਕਿਛ ਕਰਤਾ ਕਾਰਨ ਕੀਨੋ, ਇੱਥੇ ਵਿਸਰਾਮ, ਮਨ ਬੁਰੋ ਨਾ ਲਾਗਿਓ।
ਸਾਧ ਸੰਗਤ ਪਰਸਾਦ ਸੰਤਨ ਕੈ, ਸੋਇਓ ਮਨ ਜਾਗਿਓ।
ਹਾਂਜੀ, ਸੋਇਓ ਮਨ, ਇੱਥੇ ਠਮਕ, ਜਾਗਿਓ।
ਜਨ ਨਾਨਕ ਓੜ ਤੁਹਾਰੀ ਪਰਿਓ, ਆਇਓ ਸਰਣਾਗਿਓ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਨ ਨਾਨਕ ਓੜ ਤੁਹਾਰੀ ਪਰਿਓ, ਇੱਥੇ ਵਿਸਰਾਮ ਲਾਉਣਾ, ਆਇਓ ਸਰਣਾਗਿਓ।
ਨਾਮ ਰੰਗ ਸਹਿਜ ਰਸ ਮਾਣੇ, ਫਿਰ ਦੂਖ ਨ ਲਾਗਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।